ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਿੱਚਦੇ ਤਿਆਰੀ ਸ੍ਰੀ ਹੇਮਕੋਟ ਸਾਹਿਬ ਦੀ ਤੇ ਯਾਤਰਾ ਦੀ। ਬਹੁਤ ਹੀ ਵਧੀਆ ਮੌਸਮ ਸੀ ਤੇ ਮਿੱਠਾ ਮਿੱਠਾ ਸੋਹਣਾ ਸੋਹਣਾ ਮੀਂਹ ਪੈ ਰਿਹਾ ਸੀ ਤੇ ਅਸੀਂ ਯਾਤਰਾ ਕਰੀ ਸ਼ੁਰੂ ਤੇ ਲੈ ਕੇ ਰੇਨਕੋਟ ਤੇ ਸਲੋਲੀ ਸਲੋਲੀ ਕਰਦੇ ਕਰਦੇ ਅਸੀਂ ਪਹਾੜ ਦਾ ਆਨੰਦ ਲੈਂਦੇ ਹੋਏ ਤੇ ਸਾਹਮਣੇ ਝਰਨਾ ਦਿਖਾ ਰਹੇ ਤੁਹਾਨੂੰ। ਲਓ ਜੀ, ਆਪਾਂ ਆਰਾਮ ਨਾਲ ਗਏ ਉੱਥੇ ਮੱਥਾ ਟੇਕਣ। ਬਹੁਤ ਹੀ ਵਧੀਆ ਟੇਕ ਹੋਇਆ ਮੱਥਾ ਤੇ ਬਹੁਤ ਹੀ ਵਧੀਆ ਲੱਗਿਆ ਮੌਸਮ ਤੇ ਮੌਸਮ ਦੇ ਨਾਲ ਨਾਲ ਅਸੀਂ ਇੰਜੋਏ ਫੁੱਲ ਕੀਤਾ। ਲਓ ਜੀ, ਘੁੰਮਣ ਆ ਗਏ ਪਹਾੜੀ 'ਚ, ਕਹਿੰਦੇ ਉਹ ਪੰਜਾਬੀ ਆ ਗਏ ਓਏ। ਲਓ ਜੀ, ਖਿੱਚਿਆ ਹੋਇਆ ਕੰਮ। ਆਹ ਦੇਖੋ ਜੀ, ਆਹ ਚੱਕੇ ਨਾਲ ਮੁੰਡੇ ਮੇਰੇ। ਇਹ ਲੈ ਲੈ ਲੈ, ਇਹਨਾਂ ਨੂੰ ਭੁੱਖ ਜੀ ਸੀ, ਸਾਰੇ ਚੜ੍ਹਦੇ ਸੀ ਚੜ੍ਹਾਈਆਂ। ਲੈ ਜੀ, ਹੁਣ ਚੱਕਿਆ ਮੋਟਰਸਾਈਕਲ ਆਪਾਂ ਨੇ। ਲੋ ਜੀ, ਸਾਡੀ ਉੱਥੇ ਹੋ ਗਈ ਬੈਟਰੀ, ਸਾਰਿਆਂ ਦੀ ਬੈਟਰੀ ਡਾਊਨ ਫੋਨਾਂ ਦੀ, ਤੇ ਵਾਪਸੀ ਦਿਖਾ ਰਹੇ ਤੁਹਾਨੂੰ। ਥੋੜ੍ਹਾ ਜਿਹਾ ਫੋਨ ਕੀਤਾ ਚਾਰਜ, ਹੁਣ ਤੁਹਾਨੂੰ ਵਾਪਸੀ ਵਾਸਤੇ ਦਿਖਾ ਰਹੇ ਹਾਂ ਪਹਾੜ ਤੇ ਉੱਪਰ ਪਈ ਹੋਈ ਤੀ ਬਰਫ਼, ਪਾਣੀ ਬੜਾ ਠੰਡਾ ਸੀ। ਫਿਰ ਨਹਾ ਕੇ ਆਏ ਅਸੀਂ, ਨਹਾ ਕੇ ਮੱਥਾ ਟੇਕਿਆ ਤੇ ਬਹੁਤ ਹੀ ਠੰਡਾ ਪਾਣੀ ਸੀ ਤੇ ਪਹਾੜ ਬੜੇ ਘੈਂਟ ਸੀ। ਤੇ ਤੁਸੀਂ ਵੀ ਜ਼ਰੂਰ ਆਇਓ ਹੇਮਕੋਟ ਸਾਹਿਬ ਮੱਥਾ ਟੇਕਣ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।